ਹਾਂਜੀ ਵਾਹਿਗੁਰੂ। ਲਓ ਜੀ, ਏਮਜ ਹਸਪਤਾਲ ਲੰਗਰ ਵਾਸਤੇ ਹੋ ਰਹੀ ਹੈ ਸਬਜ਼ੀ ਤਿਆਰ। ਗੋਭੀ, ਆਲੂ, ਦਾਲ, ਇਹ ਸੇਵਾਦਾਰ ਭੁੰਨੀਆਂ ਦੇ ਤੜਕਾ ਤੇ ਲੱਗੇ ਪਏ ਇਧਰ ਚੌਲ ਲੱਗੇ ਪਏ ਸੇਵਾਦਾਰ ਬਾਈ ਜੀ, ਜੋ ਕਿ ਅੱਜ ਏਮਜ ਹਸਪਤਾਲ ਵਿੱਚ ਲੰਗਰ ਦੀ ਸੇਵਾ ਜਾਂਦੀ ਹੈ ਸੰਤ ਬਾਬਾ ਬੁੱਧ ਪ੍ਰਕਾਸ਼ ਦੇ ਟੱਲੇ ਤੋਂ। ਸਾਰੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਿੰਡ ਕੋਠੇ ਕੌਰ ਸਿੰਘ ਵਾਲੇ, ਭਲਾਈਆਣਾ, ਅਬਲੂ, ਕੋਠੇ ਲਾਲ ਵਾਲੇ, ਕੋਠੇ ਲਾਲ ਵਾਲੇ, ਕੋਠੇ ਸੰਧੂਆਂ ਵਾਲੇ, ਕੋਠੇ ਫੂਲਾ ਸਿੰਘ ਵਾਲੇ, ਕੋਠੇ ਚੇਤ ਸਿੰਘ ਵਾਲੇ, ਮਹਿਮਾ ਸਰਕਾਰੀ ਸਵਾਈ, ਸਰਜਾ ਮਹਿਮਾ, ਮਹਿਮਾ ਭਗਵਾਨਾ, ਕਿਲੀ ਭਿੱਸੀਆਣਾ, ਚੋਟੀਆਂ, ਕੋਟ ਭਾਈ ਸਾਹਿਬ ਚੰਦ, ਸਾਰੀਆਂ ਇਲਾਕੇ ਦੀਆਂ।